ਸਤਨਾਮ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹੱਲਾ ਪੰਜਵਾ ਜਿਨ ਤੁਮ ਭੇਜੇ ਤਿਨੈ ਬੁਲਾਏ ਸੁਖ ਸਹਜ ਸੇਤੀ ਕਰਿ ਆਉ ਆਨੰਦ ਮੰਗਲ ਗੁਣ ਗਾਓ ਸਹਜ ਧੁਨ ਨਿਹਚਲ ਰਾਜ ਕਮਾਓ ਜਿਨ ਤੂੰ ਭੇਜੇ ਤਿਨ੍ਹ ਬੁਲਾਏ ਸੁਖ ਸਹਜ ਸਿਚੀ ਕਰਿ ਆਓ ਅਨੰਤ ਮੰਗਲ ਗੁਣ ਗਾਓ ਸਹਜ ਤੁਨ ਨਿਹਚਲ ਰਾਜਕ ਮਾ ਤੁਮ ਕਾਰੇ ਆਵ ਮੇਰੇ ਮੀਤ ਤੁਮਰੇ ਦੁਖੀ ਹਾਰੇ ਆਪ ਨਿਵਾਰੇ ਅਪਦਾ ਪਈ ਬਤੀਤ ਰਹਾ ਪ੍ਰਗਟ ਕੀਨੇ ਪ੍ਰਵ ਕਰਨੇ ਹਾਰੇ ਨਾਸਨ ਪਾਜਨ ਥਾਕੇ ਕਰ ਮੰਗਲ ਵਾਜੈ ਨਿਤ ਵਾਜੇ ਆਪਣੇ ਖਸਮ ਨਿਵਾਜੇ ਆਸਥਿਰ ਰਹੋ ਡੋਲੋ ਮਤ ਕਬੂ ਗੁਰ ਕੈ ਬਚਨ ਆਧਾਰ ਜੈ ਜੈਕਾਰ ਸਗਰ ਭੂ ਮੰਡਲ ਮੁਖ ਉਜਲ ਦਰਬਾਰ ਜਿਨ ਕੇ ਜੀਤ ਨਹੀਂ ਫੇਰੇ ਆਪੇ ਪ੍ਰਿਆਸ ਸਹਾਈ ਅਚਰਜ ਕੀਆ ਕਰਨੇ ਹਾਰੇ ਨਾਨਕ ਸਚ ਵਡਿਆਈ ਜਿਨ ਕੇ ਜੀਤ ਨਹੀਂ ਫਿਰੇ ਆਪੇ ਪਿਆ ਸਹਾਈ ਅਚਰ ਜਕੀਆਂ ਕਰਨੇ ਹਰ ਨਾਨਕ ਸਚ ਵਡਿਆਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਹਨ ਅਜ ਦੇ ਪਵਿੱਤਰ ਹੁਕਮਨਾਮੇ ਜੋ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਆਏ ਹਨ ਸਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ ਜੀ ਦੇ ਤਨਾਸਰੀ ਰਾਗ ਵਿੱਚ ਉਚਾਰਨ ਕੀਤੇ ਹੋਏ ਹਨ ਗੁਰੂ ਸਾਹਿਬ ਜੀ ਫਰਮਾਨ ਕਰ ਰਹੇ ਨੇ ਮੇਰੇ ਮਿੱਤਰ ਮਨ ਹੁਣ ਤੂੰ ਹਿਰਦੇ ਘਰ ਵਿੱਚ ਟਿਕਿਆ ਰਹੁ ਆਜਾ ਪ੍ਰਮਾਤਮਾ ਨੇ ਆਪ ਹੀ ਕਾਮ ਆਦਿਕ ਤੇਰੇ ਵੈਰੀ ਦੂਰ ਕਰ ਦਿੱਤੇ ਹਨ ਕਾਮ ਆਦਿਕਾਂ ਤੋਂ ਪੈ ਰਹੀ ਮਾਰ ਦੀ ਬਿਪਤਾ ਹੋਣ ਮੁੱਕ ਗਈ ਹੈ ਠਹਿਰਾਓ। हे मेरी जिंदे जिसने तैनू संसार ਵਿੱਚ ਭੇਜਿਆ ਹੈ ਉਸੇ ਨੇ ਤੈਨੂੰ ਆਪਣੇ ਵੱਲ ਪ੍ਰੇਰਣਾ ਸ਼ੁਰੂ ਕੀਤੀ ਹੋਈ ਹੈ। ਤੂੰ ਆਨੰਦ ਨਾਲ ਆਤਮਿਕ ਅਡੋਲਤਾ ਨਾਲ ਹਿਰਦੇ ਘਰ ਵਿੱਚ ਟਿਕੇ ਰਹੁ। हे जिंदे ਆਤਮਿਕ ਅਡੋਲਤਾ ਦੀ ਰੌਣ ਵਿੱਚ ਆਨੰਦ ਖੁਸ਼ੀ ਪੈਦਾ ਕਰਨ ਵਾਲੇ ਹਰ ਗੁਣ ਗਾਇਆ ਕਰ। ਇਸ ਤਰ੍ਹਾਂ ਕਾਮ ਆਦਿਕ ਵੈਰੀਆਂ ਉੱਤੇ ਅਟਲ ਰਾਜ ਕਰ। हे मेरी जिंदे ਸਭ ਕੁਝ ਕਰ ਸਕਣ ਵਾਲੇ ਖਸ਼ਮ ਪ੍ਰਭੂ ਨੇ ਜਿਨ੍ਹਾਂ ਉੱਤੇ ਮਿਹਰ ਕੀਤੀ ਉਹਨਾਂ ਦੇ ਅੰਦਰ ਆਪ ਉਸਨੇ ਆਪਣਾ ਆਪ ਪ੍ਰਗਟ ਕਰ ਦਿੱਤਾ ਉਹਨਾਂ ਦੀਆਂ ਭਟਕਣਾਵਾਂ ਦੂਰ ਹੋ ਗਈਆਂ ਮੁੱਕ ਗਈਆਂ ਉਹਨਾਂ ਦੇ ਹਿਰਦੇ ਘਰ ਵਿੱਚ ਆਤਮਿਕ ਆਨੰਦ ਦੇ ਮਾਨੋ ਵਾਜੇ ਸਦਾ ਵੱਜਣ ਲੱਗ ਪੈਂਦੇ ਹਨ ਏ ਜਿੰਦੇ ਗੁਰੂ ਦੇ ਉਪਦੇਸ਼ ਉੱਤੇ ਤੁਰ ਕੇ ਗੁਰੂ ਦੇ ਆਸਰੇ ਰਹਿ ਕੇ ਤੂੰ ਵੀ ਕਾਮ ਆਦਮਿਕ ਕਾਮਾ ਦੇਕ ਵੈਰੀਆਂ ਦੇ ਟੱਕਰੇ ਤੋਂ ਪੱਕੇ ਪੈਰਾਂ ਤੇ ਖਲੋ ਜਾ ਵੇਖੀ ਹੁਣ ਕਦੇ ਵੀ ਨਾ ਡੋਲਨੀ ਸਾਰੀ ਸ੍ਰਿਸ਼ਟੀ ਵਿੱਚ ਸੋਭਾ ਹੋਵੇਗੀ ਪ੍ਰਭੂ ਦੀ ਹਜ਼ੂਰੀ ਵਿੱਚ ਤੇਰਾ ਮੋ ਉਜਲਾ ਹੋਵੇਗਾ ਹੇ ਨਾਨਕ ਜਿਸ ਪ੍ਰਭੂ ਜਿਸ ਜੀ ਨੇ ਜੀ ਪੈਦਾ ਕੀਤੇ ਹੋਏ ਹਨ ਉਹ ਆਪ ਹੀ ਇਹਨਾਂ ਨੂੰ ਵਿਕਾਰਾਂ ਵੱਲੋਂ ਮੋੜਦਾ ਹੈ ਉਹ ਆਪ ਹੀ ਮਦਦਗਾਰ ਬਣਦਾ ਹੈ ਸਭ ਕੁਝ ਕਰ ਸਕਣ ਵਾਲੇ ਪ੍ਰਮਾਤਮਾ ਨੇ ਇਹ ਅਨੋਖੀ ਖੇਡ ਬਣਾ ਦਿੱਤੀ ਹੈ ਉਸ ਦੀ ਵਡਿਆਈ ਸਦਾ ਕਾਇਮ ਰਹਿਣ ਵਾਲੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਥਿਸ ਇ ਟੁਡੇਜ਼ ਹੁਕਮਨਾਮਾ ਫਰਮ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਅਟੈਚਡ ਬਾਈ ਆਵਰ 5th ਗੁਰੂ ਗੁਰੂ ਅਰਜਨ ਦੇਵ ਜੀ ਅੰਡਰ ਹੈਡਿੰਗ ਤਨਾਸ੍ਰੀ 5th ਮਹੌ ਗੁਰੂ ਸਾਹਿਬ ਜੀ ਸੇ ਥੈਟ The one who sent you has now recalled you. Return to your home now in peace and prayer in bliss and ecstasy. Sing his glorious praises. By this celestial tune you shall acquire your everlasting kingdom. Come back to your home. O oh, my friend, the Lord Himself has eliminated your enemies and your misfortunes are past. Pause. God, the Creator God, Lord, has glorified you and your running and rushing around has ended. In your home there is rejoicing, the musical instruments continually play, and your husband, Lord, has exalted you. Remain firm and steady and do not ever waver. Take the Guru's word as your support. You shall be applauded and congratulated all over the world and your face shall be radiant in the court of the Lord. All beings belong to Him. He Himself transforms them and He Himself becomes their help and support. The Creator Lord has worked a wondrous miracle. O Nanak, His glorious greatness is true. Ji ka khalsa, Vahigurji ki fateh.